ਸੇਵਾ ਮਿਲੀ ਹੈ। ਜੇਕਰ ਹਿੱਸੇ ਲੱਗੇ ਆਪਣੇ ਆਪਾਂ ਆਥਣ ਨੂੰ ਬੁਰਾ ਹਾਲ ਕਰ ਦਿੰਦੇ ਆ। ਲਿਆਓ ਇੱਟਾਂ, ਲਿਆਓ ਗਾਰਾ, ਲਿਆਓ ਇੱਟਾਂ, ਲਿਆਓ ਗਾਰਾ। ਇੱਥੇ ਤਾਂ ਪੰਜ ਇੱਟਾਂ ਹੀ ਸਿੱਟ ਲਈਏ ਆਪਾਂ, ਬਹੁਤ ਹੈ। ਸੇਵਾ 'ਚ ਲੱਗ ਜਾਣਗੀਆਂ, ਲੇਖੇ ਲੱਗ ਜਾਣਗੀਆਂ, ਸਾਰੀ ਉਮਰ ਆਪਣਾ ਉਹ ਯਾਦ ਰਹਿਣਗੀਆਂ ਕਿ ਇੱਥੇ ਵੀ ਮੈਂ ਪੰਜ ਇੱਟਾਂ ਸਿੱਟ ਕੇ ਗਿਆ। ਆਓ ਇਧਰਲੇ ਪਾਸੇ ਲਿਆਓ ਧਿਆਨ। ਕਹਿੰਦੇ ਸੰਬੋਧਨ ਕਰ ਰਹੇ ਹੈ ਵੀ ਨਾ ਜ਼ੁਲਮ ਕੀਤਾ ਜਾਵੇ, ਨਾ ਸਹਿਣ ਕੀਤਾ ਜਾਵੇ। ਅੱਜ ਅੱਖਾਂ 'ਚੋਂ ਹੰਝੂ ਤਰਪ ਤਰਪ ਡਿੱਗਦੇ ਨੇ ਜਿਹੜੇ ਮਦਦ ਮੰਗਣ ਵਾਸਤੇ ਆਏ ਨੇ। ਅੱਜ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਜਿਵੇਂ ਆਪਣੀ ਸਾਰੀ ਬੀਤੀ ਦਾ ਹਾਲ ਦੱਸਦੇ ਨੇ, ਉਹਨਾਂ ਲਾਈਨਾਂ ਨੂੰ ਸੁਣਿਓ ਭਲਾ ਹੇ ਕਿਉਂ ਕਹਿੰਦੇ।
ਹੁਣ ਫਰਿਆਦ ਆਏ ਜੀ।
ਉਹ ਬੇੜੀ ਡੁੱਬ ਚੱਲੀ ਐ, ਗੁਰੂ ਜੀ ਤਾਰ ਦੇ, ਐ ਗੁਰੂ ਜੀ ਤਾਰ ਦੇ। ਪੰਡਤ ਗੁਰਾਂ ਦੇ ਕੋਲੇ ਤਾਂ ਮਾਰਦੇ, ਹਾਂਜੀ ਤਾਂ ਮਾਰਦੇ।
ਤੇਰੀ ਜ਼ੁਰਵਾਨ ਸਾਡਾ ਚੱਲੇ ਜ਼ੋਰ ਨਾ, ਸਾਡਾ ਚੱਲੇ ਜ਼ੋਰ ਨਾ, ਤੁਹਾਡੇ ਬਿਨ ਦਿਸਦਾ ਸਹਾਰਾ ਹੋਰ ਨਾ ਜੀ, ਸਹਾਰਾ ਹੋਰ ਨਾ।
ਉਹ ਮਾਰ ਲਈ ਨਜ਼ਰ ਵਿੱਚ ਸੰਸਾਰ ਦੇ, ਵਿੱਚ ਸੰਸਾਰ ਦੇ, ਮਾਰਦੇ, ਹਾਂਜੀ ਤਾਂ ਮਾਰਦੇ।
ਵੱਧੋ ਵੱਧ ਕਰਦਾ ਅੜੰਗਾ ਤੰਗ ਜੀ, ਲੈ ਅੜੰਗਾ ਤੰਗ ਜੀ, ਕਰੇ ਨੂੰਹਾਂ ਧੀਆਂ ਦੇ ਧਰਮ ਭੰਗ ਜੀ, ਉਹ ਧਰਮ ਭੰਗ ਜੀ।
ਉਹ ਧੱਕੇ ਨਾਲ ਵੈਰੀ ਇੱਜ਼ਤਾਂ ਉਤਾਰਦੇ, ਇੱਜ਼ਤਾਂ ਉਤਾਰਦੇ। ਪੰਡਤ ਗੁਰਾਂ ਦੇ ਕੋਲੇ ਤਾਂ ਮਾਰਦੇ, ਹਾਂਜੀ ਤਾਂ ਮਾਰਦੇ।
ਕਹਿੰਦੇ ਧੱਕੇ ਨਾਲ ਸੰਦ ਸੂਰਮਾ, ਹਾਂਜੀ ਜਾਵੇ ਸੂਰਮਾ, ਸੀਸ ਦੇ ਕੇ ਭਾਂਬੜ ਵਜਾਵੇ ਸੂਰਮਾ ਜੀ, ਵਜਾਵੇ ਸੂਰਮਾ।
ਉਹ ਖੂਨ ਪਾ ਕੇ ਅੱਗ ਜ਼ੁਲਮਾਂ ਦੀ ਠਾਰ ਦੇ, ਹਾਂ ਜ਼ੁਲਮਾਂ ਦੀ ਠਾਰ ਦੇ। ਪੰਡਤ ਗੁਰਾਂ ਦੇ ਕੋਲੇ ਤਾਂ ਮਾਰਦੇ, ਹਾਂਜੀ ਤਾਂ ਮਾਰਦੇ।
ਕਹਿੰਦੇ ਚਾਰ ਕੁ ਦਿੱਲੀ ਚ ਸੀਸ ਲਾਉਣੇ ਪੈਣਗੇ, ਸੀਸ ਲਾਉਣੇ ਪੈਣਗੇ, ਜ਼ੁਲਮਾਂ ਦੇ ਭਾਂਬੜ ਵਜਾਉਣੇ ਪੈਣਗੇ ਜੀ, ਵਜਾਉਣੇ ਪੈਣਗੇ।
ਉਹ ਦੇ ਕੋਲੇ ਤਾਂ ਮਾਰਦੇ, ਹਾਂਜੀ ਤਾਂ ਮਾਰਦੇ।
ਕਹਿੰਦੇ ਕੋਲੇ ਬੈਠਾ ਸੁਣਦਾ ਗੋਬਿੰਦਵਾਲ ਜੀ, ਲੈ ਗੋਬਿੰਦਵਾਲ ਜੀ, ਉਮਰ ਜਿਨ੍ਹਾਂ ਦੀ ਸਾਰੀ 9 ਕੁ ਸਾਲ ਸੀ, ਹਾਂਜੀ 9 ਕੁ ਸਾਲ ਸੀ।
ਉਹ ਜਮੀਰ ਸਿਆਂ ਜ਼ੁਲਮ ਜੋਧੇ ਨਹੀਂ ਸਹਾਰ। ਪੰਡਤ ਗੁਰਾਂ ਦੇ ਕੋਲੇ ਧਾਹਾਂ ਮਾਰਦੇ। ਬਹੁਤ ਸਾਰੀਆਂ ਸੰਗਤਾਂ ਵੱਲੋਂ ਬਹੁਤ ਸਾਰਾ ਸਤਿਕਾਰ ਤੇ ਆਦਰ ਸਤਿਕਾਰ ਕੀਤਾ ਗਿਆ ਹੈ। ਸਾਡੇ ਨਗਰ ਤੋਂ ਚੱਕ ਫਤਿਹ ਸਿੰਘ ਵਾਲੇ ਤੋਂ ਜਗਸੀਰ ਸਿੰਘ ਜੀ, ਜੋ ਕਿ ਭਾਈ ਨਾਲੇ ਟੋਕਰੀ ਦੀ ਵੀ ਸੇਵਾ ਕਰਦੇ ਨੇ। ਬੜੇ ਲੰਮੇ ਸਮੇਂ ਤੋਂ ਸਾਥੋਂ, ਜਦੋਂ ਦੇ ਅਸੀਂ ਸੰਭਲਿਆ ਉਦੋਂ ਪਹਿਲਾਂ ਤੋਂ ਭਾਈ ਗੁਰੂ ਸਾਹਿਬ ਦੇ ਵਿੱਚ ਸੇਵਾ ਕਰਦੇ ਨੇ, ਗੁਰੂ ਘਰ 'ਚ ਸੇਵਾ ਕਰਦੇ ਨੇ। ਉਹਨਾਂ ਵੱਲੋਂ ਵੀ ਆਪਣੇ ਬੱਚਿਆਂ ਨੂੰ ਬਹੁਤ ਸਾਰਾ ਆਸ਼ੀਰਵਾਦ ਆਇਆ ਹੈ। ਇਧਰੋਂ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ, ਸਾਡੇ ਚਾਚਾ ਜੀ ਸੁਪੁੱਤਰ ਜਗਰਾਜ ਸਿੰਘ ਜੀ, ਜੋ ਕਿ ਬਿਜਲੀ ਮੁਲਾਜ਼ਮ ਨੇ, ਉਹਨਾਂ ਦੀ ਪੁੱਤਰੀ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ। ਆ ਡਰਦੇ ਡਰਾਏ ਤਾਂ ਅਸੀਂ ਗੁਰੂ ਜੀ ਤੁਹਾਡੇ ਕੋਲੇ ਆਏ ਆ, ਤੁਸੀਂ ਵੀ ਕਹਿੰਦੇ ਦਿੱਲੀ ਦੇ ਵਿੱਚ ਸੀਸ ਲਾਉਣੇ ਪੈਣਗੇ। ਫਿਰ ਕਹਿੰਦੇ 9 ਸਾਲ ਦੀ ਉਮਰ।
ਆਪਣੇ ਕੋਲੇ ਮਦਦ ਮੰਗਣ ਵਾਸਤੇ ਕਿਉਂ ਆਉਂਦੇ? ਅੱਜ ਤੱਕ ਆਪਣੇ ਦਰਬਾਰ ਦੇ ਵਿੱਚ ਜਿੰਨੀ ਸੰਗਤ ਆਈ ਹੈ, ਖਾਲੀ ਝੋਲੀ ਆਈ ਹੈ, ਜਿੰਨੀ ਬਹੁਤ ਜੋੜ ਕਰਦੇ ਆ, ਵਾਧਾ ਹੀ ਕਰਦੇ ਹੁੰਦੇ। ਸੋ ਬਹੁਤ ਬਹੁਤ ਧੰਨਵਾਦ। ਇਹ ਜੋੜ ਮੇਲਾ ਹੁੰਦਾ ਤਾਂ ਜਿੱਥੇ ਵੀ ਇਕੱਠੇ ਹੋਏ ਦਾ ਸੰਗਤਾਂ ਦਾ ਪਿਆਰ ਮਿਲ ਜਾਂਦਾ ਹੈ, ਸੰਗਤਾਂ ਦਾ ਸਤਿਕਾਰ ਮਿਲ ਜਾਂਦਾ, ਮੇਲ ਜੋਲ ਹੋ ਜਾਂਦਾ ਹੈ। ਆਓ, ਅੱਜ ਬਾਲ ਗੋਬਿੰਦ ਰਾਏ ਜੀ 9 ਸਾਲ ਦੀ ਉਮਰ ਆਪਣੇ ਪਿਤਾ ਦੀ ਬੁੱਕਲ ਦੇ ਵਿੱਚ ਬੈਠ ਕੇ ਦੋ ਸ਼ਬਦ ਭਲਾ ਹੈ।
ਮਨਾ ਮੇਰਿਆ ਛੱਡ ਦੇ ਗਾਫਲੀ ਨੂੰ, ਤੂੰ ਬੈਠੇ ਪਾਸ ਗੁਰਾਂ ਦੇ, ਪਾਣੀ ਡਿੱਗਦਾ ਪਲਕਾਂ ਚੋਂ। ਜੇ ਪੀੜੇ
ਸੁਣਦਾ ਸੀ ਦੁੱਖ ਦੁਖੀਆਂ ਦੇ, ਜਾ ਕੇ
ਸਿਰ ਨਹੀਂ ਹੁੰਦਾ ਸੂਬੇ ਦੇ, ਕਹਿਣ ਸਿਆਣੇ ਨੂੰ ਮਦਦ ਕਰਨ ਬਗਿਆਨੀ।
ਰਾਜ ਮੁਗਲਾਂ ਦਾ ਆਉਣਾ
ਤੰਗ ਕਰਦੇ ਨੇ ਹਿੰਦੂਆਂ ਨੂੰ, ਰਾਜ ਮੁਗਲਾਂ ਦਾ ਆਉਣਾ ਤੰਗ ਕਰਦੇ ਨੇ ਹਿੰਦੂਆਂ ਨੂੰ। ਮੁਗਲਾਂ ਨਾਲ ਕਰਦਾ ਏ ਜਾਂਦੀ ਰਾਖੀ ਕਰੋ ਧਰਮ ਦੀ, ਜਾਂਦੀ ਰਾਖੀ ਕਰੋ ਧਰਮ ਦੀ, ਸਿਰੋਂ ਜਾਂਦਾ ਜਾਇਆ ਕਰੋ। ਤੁਰਦੀ ਹਿੰਮਤ ਜਾ ਕੇ ਕਰ ਦਿਓ ਕਾਇਮ ਨਿਸ਼ਾਨੀ।
ਮੇਰੇ ਪਿਤਾ ਨੇ ਕਿਉਂ ਡੁੱਬ ਗਏ ਵਿੱਚ ਸੋਚਾਂ ਦੇ, ਜਾ ਕੇ ਦਿੱਲੀ ਦੇ ਵਿੱਚ ਦੇ ਦਿਓ ਕੁਰਬਾਨੀ।
ਮੈਂ ਸਮਝੋ ਸਦਾ ਵਾਸਤੇ ਜਿਉਂਦੇ ਨੇ, ਵਕਤ ਵਿਦੇਸ਼ ਕੌਮ ਦੀ ਲਾ ਕੇ ਜੋਰ ਜ਼ਿੰਦਗਾਨੀ।
ਫੇਰ।